ਇਹਨਾਂ ਨੇ ਪਹਿਲਾਂ ਇੱਕ ਡਰਾਮਾ ਰਚਿਆ ਸੀ ਕਿ ਜਿਹੜਾ ਰਾਜਨ ਕੁਮਾਰ ਹੈ, ਉਹਨੇ ਪੁਲਿਸ ਕੰਟਰੋਲ ਰੂਮ ਨੂੰ ਕੰਪਲੇਂਟ ਕੀਤੀ ਸੀ ਕਿ ਮੇਰੇ ਘਰ ਦੋ ਜਣੇ ਆ ਕੇ ਗਨ ਪੁਆਇੰਟ ਤੇ ਮੇਰੇ ਘਰੋਂ ਸੋਨਾ, 25 ਤੋਲੇ ਸੋਨਾ ਲੈ ਕੇ ਗਏ ਹੈ। ਤੇ ਪਰ ਉਹ ਜਦੋਂ ਜੁਵਨਾਈਲ ਨੂੰ ਅਸੀਂ ਅਰੈਸਟ ਕੀਤਾ, ਉਦੋਂ ਉਹਨੇ ਡਿਸਕਲੋਜ਼ ਕੀਤਾ ਕਿ ਉਹ ਤਾਂ ਮੈਂ ਤੇ ਮੇਰੇ ਫਾਦਰ ਦੇ ਫਰੈਂਡ ਹੀ ਹੈ ਜਿਹੜਾ ਰਾਜਨ ਹੈ, ਤੇ ਉਹਨਾਂ ਨੇ ਹੀ ਇਹ ਡਰਾਮਾ ਰਚਿਆ ਸੀ। ਉਹ 'ਚੋਂ ਜਿਹੜਾ ਜੁਵਨਾਈਲ ਦਾ ਜਿਹੜਾ ਫਾਦਰ ਹੈ, ਉਹ ਐਟ ਲਾਰਜ ਹੈ ਤੇ ਰਾਜਨ ਕੁਮਾਰ ਜਿਹੜਾ ਮਦਈ ਸੀਗਾ, ਉਹੀ ਹੁਣ ਦੋਸ਼ੀ ਹੈ ਤੇ ਉਹਨੂੰ ਅਸੀਂ ਅਰੈਸਟ ਕਰ ਲਿਆ।
ਕਿਉਂ ਕੀਤਾ ਜੀ ਉਹਨੇ ਐਡਾ ਵੱਡਾ ਡਰਾਮਾ?
ਉਹਨੇ ਆਪਣਾ ਜਿਹੜਾ ਹੈਗਾ ਗੋਲਡ ਵਗੈਰਾ ਕਿਤੇ ਲਾਸਸ ਖਾਏ ਉਹਨੇ, ਤੇ ਉਹਨੇ ਆਪਣੇ ਘਰ ਇਹ ਨਹੀਂ ਦੱਸਣਾ ਚਾਹਿਆ ਕਿ ਮੈਂ ਆਪਣੀ ਵਾਈਫ ਦਾ ਵੀ ਗੋਲਡ ਵੇਚ ਚੁੱਕਾ, ਤੇ ਉਹੀ ਉਸ ਚੀਜ਼ ਨੂੰ ਕਵਰ ਅਪ ਕਰਨ ਲਈ ਤੇ ਉਹਨੇ ਇਹ ਡਰਾਮਾ ਰਚਿਆ ਸੀ।
ਲਾਸ ਇਹਨੇ ਬਿਜ਼ਨਸ ਕੀਤਾ ਹੈ ਜਾਂ ਕਿਤੇ ਆਪ ਹੀ ਨਸ਼ਾ ਨੁਸ਼ਾ ਕਰਦਾ ਸੀ?
ਬੇਸਿਕਲੀ ਬਿਜ਼ਨਸ, ਨਸ਼ਾ, ਸਾਰਾ ਕੁਝ ਹੀ, ਥੋੜੀ ਮਾੜੀ ਸੰਗਤ ਸੀਗੀ ਜੀ।
ਤੇ ਕਿੰਨੀ ਕੁ ਹੋਰ ਉਹਨੇ ਕੈਸ਼ ਵੀ ਕੋਈ ਕਿਹਾ ਸੀ ਕਿ ਚੋਰੀ ਹੋਇਆ ਕਿ ਇਕੱਲਾ ਸੋਨੇ ਦੀ ਗੱਲ ਕੀਤੀ ਸੀ?
ਸੋਨੇ ਦੀ ਗੱਲ ਕੀਤੀ ਸੀ।
ਖੁਰਦ ਬੁਰਦ ਕਹਿ ਸਕਦੇ ਨਾ, ਖੁਰਦ ਬੁਰਦ।
ਖੁਰਦ ਬੁਰਦ।
ਤੇ ਕਿਵੇਂ ਸਾਜ਼ਿਸ਼ ਕਿਵੇਂ ਰਚੀ ਉਹਨੇ? ਆਪਣੇ ਦੋਸਤ ਨਾਲ ਸਲਾਹ ਕੀਤੀ?
ਉਹਨੇ ਆਪਣੇ ਦੋਸਤ ਨਾਲ ਸਲਾਹ ਕੀਤੀ, ਪਰ ਦੋਸਤ ਹਾਲੇ ਐਟ ਲਾਰਜ ਹੈ। ਜਦੋਂ ਦੋਸਤ ਫੜਿਆ ਜਾਏਗਾ, ਉਦੋਂ ਹੋਰ ਜ਼ਿਆਦਾ ਸਟੋਰੀ ਪੂਰੀ ਕਲੀਅਰ ਹੋ ਜਾਏਗੀ। ਤੇ ਹਾਲੇ ਤਾਂ ਇਹਨੂੰ ਅਸੀਂ ਕੱਲ ਅਰੈਸਟ ਕੀਤਾ ਹੈ।
ਤੇ ਚੋਰੀ ਹੋਇਆ ਹੀ ਨਹੀਂ ਨਾ ਇਹਦਾ ਮਤਲਬ?
ਚੋਰੀ ਹੋਇਆ ਨਹੀਂ ਜੀ।
ਹੁਣ ਸਰ, ਇਹ ਤੇ ਕਾਰਵਾਈ ਉਹ ਹੋਈ ਹੈ ਕਿ ਇਹਨੇ ਪੁਲਿਸ ਨੂੰ ਗਲਤ ਇਨਫੋਰਮੇਸ਼ਨ ਦਿੱਤੀ।
ਬਿਲਕੁਲ ਜੀ।